ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਸਵਾਗਤ ਹੈ ਆਪਣੇ ਚੈਨਲ ਭੌਂਗਾ ਦਾ ਡੇਰੀ ਫਾਰਮ 5811 ਤੇ ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਾਲਾ ਖੇੜੀ ਤਹਿਸੀਲ ਅਨਾਲਾ ਦੇ ਜਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਆਪਾਂ ਤਿੰਨ ਟੋਟੀਆਂ ਦੇ ਖਾਣਾਨੇ ਕਿੰਨੇ ਟੋਕੜਾ ਕੱਬਣਾ ਵਾ ਤੇ ਪਸ਼ੂ ਤੇ ਵੀਰ ਕੋ ਕਾਫੀ ਮਾਤਰਾ ਦੇ ਵਿੱਚ 11 12 ਆ ਉਹਦੇ ਕੁਝ ਸੇਲ ਹੋਏ ਆ ਤੇ ਕੁਝ ਅਗਲੀ ਵੀਡੀਓ ਵਾਸਤੇ ਆ ਤੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਤਿੰਨ ਲਾਗੇ ਦਿਖਾਵਾਂਗੇ ਤਿੰਨੇ 150 ਤੇ ਆਪਾਂ ਪਹੁੰਚਿਆ ਵੀਰ ਸ਼ੇਰੇ ਕੋਲ ਤੇ ਆਜੂ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਛਵਾ ਦੀ ਡਿਟੇਲ ਆ ਸਾਸੀ ਕਾਂ ਬੀ ਜੀ ਸਾਸੀ ਕਾਂ ਬੀ ਜੀ ਸਤਿ ਸ਼੍ਰੀ ਅਕਾਲ ਜੀ ਤੋ ਸੁਣਾਓ ਠੀਕ ਠਾਕ ਵਧੀਆ ਵਧੀਆ ਕਿਰਪਾ ਜੀ ਗੁਰੂ ਰਾਮਦਾਸ ਜੀ ਕੋਲ ਚਲੋ ਕਿਰਪਾ ਹੀ ਚਾਹੀਦੀ ਆ ਜੀ ਆ ਜੀ ਲਾਤੀ ਮੰਡੀ ਫੇਰਾ ਜੀ ਆਹ ਲਾਤੀ ਜੀ ਵੀਰ ਜੀ ਠੀਕ ਹੈ ਬਸ ਚੰਗਰ ਤੇ ਵੀਰ ਜੀ ਆਪਾਂ ਅੱਜ ਤਿੰਨ ਹੀ ਪਾਉਣੇ ਆ ਅੱਛਾ ਅੱਛਾ ਠੀਕ ਹੈ ਠੀਕ ਹੈ ਜੀ ਆਜੀ ਆਏ ਡੰਗਰ ਅੱਛੀ ਨਰਮੜ ਠੀਕ ਹੈ ਠੀਕ ਹੈ ਤੇ ਇਹ ਵੀਰ ਜੀ ਟੋਕਰਾਂ ਕੱਬਣਾ ਜੀ ਛੋਟੀਆਂ ਅੱਛਾ ਜੀ ਆਪਣੇ ਲੱਗੀ ਆ ਕਾਚੋਂ ਵਾਸਤੇ ਠੀਕ ਠੀਕ ਆ ਨਹੀਂ ਮੈਂ ਸੇੜੇ ਲਈਆਂ ਸੀ ਤੇ ਸੇੜੇ ਵੀ ਆਪਣੇ ਚੋਣਿਆਂ ਦੇ ਹੁਣ ਸੇੜ ਰੱਖ ਚੋ ਕੇ ਤੇ ਮੈਂ ਲੱਦ ਕੇ ਲੈਂਦੀ ਆਂ ਠੀਕ ਠੀਕ ਜੀ ਮੈਂ ਅੱਗੇ ਵੀ ਇੱਕ ਦੋ ਵੀਡੀਓ ਜੇ ਦੱਸਿਆ ਮੈਨੂੰ ਇਹ ਨਹੀਂ ਹੁੰਦਾ ਤੁਸੀਂ ਬਸ ਥੱਲੇੋਂ ਮੰਨ ਲਓ ਵੀ ਡੰਗਰ ਜੱਗਦਾ ਹੀ ਪਾਉਣਾ ਵਾ ਹਾਂਜੀ ਹਾਂਜੀ ਬਣਿਆ ਪਾਉਣਾ ਵਾ ਠੀਕ ਹੈ ਜੀ ਚਲੋ ਵੀਰ ਭਾਤਮਾਰ ਕਰਦੇ ਨੇ ਹਾਂਜੀ ਕਰਦੇ ਆ ਤੇ ਇਹ ਮੈਂ ਚੋ ਕੇ ਲੈਂਦੀ ਆਂ ਹੁਣ ਇਹ ਜੋ ਹੈ ਥੱਲੇ ਨੂੰ ਚੜੀਆਂ ਪਈਆਂ ਨੇ ਇਸ ਤਾਂ ਠੀਕ ਹੈ ਠੀਕ ਹੈ ਜੀ ਇਹ ਵੀਰ ਜੀ ਸਾਡੇ 4 ਮਹੀ ਨਾ ਮੇਰਾ ਸ਼ੇਰਾ ਜੇ ਪਿੰਡ ਮਾਲਾਗੜੀ ਤਹਿਸੀਲ ਹਲੀਨਾਲਾ ਪੇ ਜ਼ਿਲ੍ਹਾ ਮਰਸਰ ਫੋਨ ਨੰਬਰ 98145 ਤੇ 618 ਠੀਕ ਹੈ ਠੀਕ ਹੈ ਜੀ ਤੇ ਦੱਸਿਓ ਹਾਂ ਪਹਿਲੇ ਦਾ ਬਦ ਝੋਟੀ ਜੀ ਸਾਢੇ 4 ਮਹੀਨੇ ਦੀ ਗੱਬਣ ਜੀ ਇਹਦੇ ਕੋਲ 7 ਲੀਟਰ ਦੁੱਧ ਤਿਆਰ ਜੀ ਠੀਕ ਹੈ ਠੀਕ ਹੈ ਜੀ ਬਾਕੀ ਆਪਾਂ ਖੋਲ ਕੇ ਵਖਾ ਦੇਣੇ ਸੂਏ ਤੀਜੇ ਨੂੰ ਗਾਂ ਰੱਬਣ ਜੀ ਦੂਜਾ ਸੂਏ ਠੀਕ ਹੈ ਠੀਕ ਹੈ ਜੀ ਸੱਜਰ ਦਾ ਫਿਰ ਕੀ ਕਿੰਨਾ ਕੁ ਰਕਾਉੜੀ ਸੱਜਰ ਦਾ ਵਿੱਚ ਹੀ ਹਰ ਕੋਈ ਬੰਦਾ ਇਹੋ ਹੀ ਕਹਿੰਦਾ ਵੀ 12 13 ਕਿਲੋ ਵੀਰ ਦੀ ਚੋਇਆ ਬਾਕੀ ਅੱਗੋਂ ਵੀਰ ਭਰਾਵਾਂ ਨੇ ਮਾੜਾ ਮੈਂ ਅੰਦਾਜ਼ਾ ਲਾ ਹੀ ਲੈਣਾ ਠੀਕ ਹੈ ਠੀਕ ਹੈ ਜੀ ਇਹ ਤੋਂ ਘੱਟ ਮੰਨ ਲਓ ਵੀ ਕੀ ਨਾ ਕਰਨੇ ਦੁੱਧ ਦਿੱਤਾ ਉਹ ਕੱਦ ਵਜਣ ਵਾਲਾ ਬਾਕੀ ਕਿ ਚੈੱਕ ਕਰੋ ਫੇਸ ਕੁਆਲਟੀ ਚੈੱਕ ਕਰੇ ਜੈਡ ਬਲੈਕ ਵਿੱਚ ਆਣੀ ਤੇ ਕੱਦਵਜਨ ਦੀ ਬਹੁਤ ਹੀ ਚੰਗੀ ਆ ਕੱਦਵਜਨ ਦੀ ਫੁੱਲ ਦੇ ਵਿੱਚ ਇਹ ਹੁਣ ਇਸ ਟਾਈਮ ਤੇ ਵਿੱਚ ਚੋਈ ਆ ਥੱਲੇ ਠੀਕ ਆ ਠੀਕ ਆ ਲੋ ਬਈ ਚੁਵਾਈ ਕਰਕੇ ਵੀਰ ਲੈ ਕੇ ਆਇਆ ਜੇ ਪਛੂ ਇਹਦੀ ਚੁਵਾਈ ਕੀਤੀ ਹੋਈ ਹੈ ਆਪਣੀ ਤਸੱਲੀ ਹੋਈ ਹੁੰਦੀ ਆ ਤਾਂ ਅਗਲੇ ਨੂੰ ਆਪਾਂ ਗਾਰੰਟੀ ਦੇ ਸਕਦੇ ਹਾਂ ਨਾ ਜੀ ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਜੀ ਕਰੋ ਬਾਕੀ ਅੰਡਰ ਕੁਆਲਟੀ ਥਾਂ ਥਾਂ ਨੂੰ ਬਹੁਤ ਹੀ ਚੰਗਾ ਲੱਗਾ ਵਾ ਬਾਕੀ ਕੱਦਵਜਨ ਦੀ ਫੁੱਲ 11 12 ਲੀਟਰ ਜਿਹੜਾ ਦੁੱਧ ਸੱਜਣ ਨੇ ਚੁਵਾਇਆ ਵਾ ਤੇ ਜੇ ਸਵੇਰ ਨੂੰ ਗਾਂ ਗੱਬਣਿਆ ਸਾਢੇ 4:15 ਹਾਂ ਕੋਕਾ ਪੀ ਵੀ ਯਾਰ ਇੱਕ ਜੈਡ ਹਾਂ ਇਹ ਹਾਂ ਚੰਨਾ ਮਹੀਨਾ ਦੀ ਉਹ ਜੇ ਸਾਡੇ ਚ ਆਉਂਦੀ ਠੀਕ ਹੈ ਨਾ ਚੰਨਾ ਮਹੀਨਾ ਦੀ ਬਾਈ ਜੀ ਇਹ ਚੰਨਾ ਮਹੀਨਾ ਦੀ ਜਿ ਘਿਲਖ ਲੱਗ ਗਿਆ ਵੀ ਇਹਨੂੰ ਕਿੰਨਾ ਚਿਰ ਨਹੀਂ ਇਹ ਚੰਨਾ ਮਹੀਨਾ ਦੀ ਠੀਕ ਹੈ ਨਾ ਉਹ ਸਾਡੇ ਚ ਆਉਂਦੀ ਚਲੋ ਠੀਕ ਹੈ ਠੀਕ ਹੈ ਹਾਂਜੀ ਹਾਂਜੀ ਇਹ ਚੰਨਾ ਮਹੀਨਾ ਦੀ ਕੀ ਮੁੱਲ ਭਾਜੀ ਫਿਰ ਇਹਦਾ ਇਹ ਤਾਂ ਵੀਜੀ ਜਾਰੀ ਕਰ ਲੀਏ ਮੈਨੇ ਗੰਨੇ 70 70 ਦੀ ਵੇਚਦੇ ਮੈਨੂੰ ਅੱਛਾ ਜੀ ਪਰ ਆਪਣੇ ਤੁਹਾਨੂੰ ਪਤਾ 200 ਰੁਪਏ ਵਾਲੇ ਕੰਮ ਤੇ ਆ ਜੰਨੇ ਹਾਂ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਸਿੱਸ ਰੇਟ ਆ ਮਣ ਕੇ ਵੀਰ ਭਰਾ ਘਟਾਉਣ ਵਧਾਉਣ ਵਾਲੇ ਕੰਮ ਨਾ ਕਰਨਾ ਅੱਛਾ ਜੀ ਆ ਇਹਦਾ ਮੁੱਲ ਕਰਨਾ ਕਿ ਆਪਾਂ ਬੈਂਕ ਦੇ ਨਾਲ 70 ਅੱਛਾ ਜੀ ਇਹ 60000 ਚੋਂ 2000 ਛੜ ਦੇਣੀ 50000 ਚੋਂ 200 ਰੁਪਏ ਛੋਟ ਹੋਣਗੇ ਬਿਲਕੁਲ ਨਿਕਨੇ ਕੇ ਬਾਅਦ ਥੋੜੀ ਨਿਕਨੇ ਕੇ ਮੁੱਲ 92 58000 ਚੋਂ 200 ਰੁਪਏ ਛੋਟ ਬਿਲਕੁਲ ਛੋਟਾ ਭਾ ਹਾਂ ਅੱਗੇ ਜੀ ਦੂਜਾ ਸਮਰਾ ਇਹ ਵੀ ਝੋਟੀ ਆ ਅੱਛਾ ਜੀ ਸਾਡੇ 4 ਮਹੀਨੇ ਦੀ ਗੱਬਣ ਆ ਅੱਛਾ ਜੀ ਇਹਦੇ ਕੋਲ ਵੀ ਕਰਮਾ ਨਹੀਂ ਕੋਈ ਉਹਦੇ ਨਈਆਂ 6 6.5 ਕਿਲੋ ਠੀਕ ਹੈ ਠੀਕ ਹੈ ਲੋਬਾ ਜੀ ਸਾਡੇ 4 ਮਹੀਨੇ ਦੀ ਚੱਕ ਬਾਸ ਆ ਇੱਕ ਸਿੰਗਲ ਲੱਗਾ ਜੀ ਕਰਦਵਜਨ ਦੀ ਫੋਲ ਠੀਕ ਹੈ ਠੀਕ ਹੈ ਲੋਬਾ ਜੀ ਪਹਿਲੇ ਨੰਬਰ ਵਾਲੀ ਜਿਹੜੀ ਦਿਖਾਈ ਉਹ ਵੀ ਸਿੰਗਲ ਹੱਡੀ ਦੇ ਇਹ ਵੀ ਸਿੰਗਲ ਹੱਡੀ ਜੀ ਹਾਂ ਜੀ ਤੇ ਇਹ ਵੀ ਗੱਟ ਬਲੈਕ ਵਿੱਚ ਆ ਗਈ ਤੇ ਬਾਕੀ ਹੁਣ ਆਪਾਂ ਦੋ ਇਹ ਵੀ ਥੱਲੇ ਕਹਿੰਦੇ ਵੀ 13 ਗੀ ਲੀਟਰ ਆਹੀ ਕਹਿੰਦੇ ਵੀ ਸੱਜਾ ਥੱਲੇ ਨੂੰ ਚੋਇਆ ਠੀਕ ਹੈ ਠੀਕ ਹੈ ਜੀ ਕਸਮ ਦਾ ਕਮਾ ਲਾਗਾ ਹੋਨੇ ਬੈਠਾ ਨੋਬਜੀ ਬੀਅਰ ਗੀਨ ਕਿਹ ਕਾਰਸਾ ਤੇ ਇਹ ਵੀ ਜੈਟ ਬਲੈਕ ਵਿੱਚ ਆ ਗਈ ਆ ਹਾਂਜੀ ਤੇ ਇਹ ਗਾਂ ਕਿੰਵੇਂ ਸਵੇਰ ਨੂੰ ਕੱਪਣਿਆ ਇਹ ਵੀ ਤੀਜੀ ਨੂੰ ਨੇ ਠੀਕ ਲੋ ਬਜੀ ਤੀਜੀ ਸਵੇਰ ਨੂੰ ਵੀ ਗੱਭਣ ਜੇ ਕਰੋ ਚੱਕ ਸਿੰਗਲ ਹੱਡੀ ਆ ਗਈ ਏ ਇਹ ਸਾਢੇ 4 ਮਹੀਨੇ ਦੀ ਚੱਕਾ ਸਾਢੇ 4 ਮਹੀਨੇ ਦੀ ਚੱਕਾ ਪਾਸ ਆ ਤੇ ਥਣ ਭਾਂਡਾ ਚੈੱਕ ਕਰ ਸਕਦੇ ਆ ਥਣ ਬਹੁਤ ਹੀ ਜ਼ਿਆਦਾ ਸ਼ਾਨਦਾਰ ਲੱਗਾ ਕਰੋ ਚੈੱਕ ਇਸ ਟਾਈਮ ਇਹ ਚਵਾਈ ਹੋਈ ਨਹੀਂ ਤੇ ਥਣ ਬਹੁਤ ਹੀ ਜ਼ਿਆਦਾ ਵਿਰਲ ਦੇ ਵਿੱਚ ਕਾਉਣਾ ਹੀ ਦਿਖਾਈ ਦੇਣਾ ਇਹ ਇਸ ਟਾਈਮ ਚਵਾਈ ਕਰਕੇ ਲੈ ਕੇ ਆ ਬਾਈ ਬਾਈ ਕਰੋ ਚੈੱਕ ਤੁਸੀਂ ਬਾਕੀ ਬਹੁਤ ਹੀ ਸ਼ਾਨਦਾਰ ਆ ਤੇ ਇਹਦਾ ਵੀ ਸੱਜਰ ਦਾ 13 14 ਲੀਟਰ ਦਾ ਮਿਲ ਕੇ ਰਕੋਰਡ ਹੈਗਾ ਵਾ ਬਾਕੀ ਫੁੱਲ ਕਰ ਦੋ ਵਜਨ ਵਾਲੀਆਂ ਕੋਈ ਵੀਰ ਭਰਾਏ ਨਾ ਕਿ ਵੀ ਛੋਟੀਆਂ ਠੀਕ ਹੈ ਠੀਕ ਹੈ ਲੋਬਾ ਜੀ ਪੇਠ ਪੂਣਾ ਵੀ ਬਹੁਤ ਚੰਗਾ ਵਾ ਲੱਗ ਗਿਆ ਤੁਸੀਂ ਚੈੱਕ ਕਰ ਸਕਦੇ ਹੋ ਤੁਸੀਂ ਹਾਂ ਜੀ ਬਥੇ ਕਰੋ ਲਾਗੇ ਨਾ ਜਾਂ ਕਟਲ ਕੁਆਰ ਦੀ ਨੇ ਸਣਾ ਦਾ ਸਹਿਜ ਗਾਬ ਇਹਦੀ ਵੀ ਜਿ ਚਵਾਈ ਫਿਰ ਨਹੀਂ ਲੱਗੀ ਆ ਮੇਰੇ ਖਾਨਾ ਕੋਈ 5 ਲੱਖ ਦੀ ਮਹੀ ਲੈ ਲੈ ਤੇ ਉਹਨੂੰ ਵੀ ਚਵਾਈ ਨਹੀਂ ਇਦਾਂ ਦੀ ਲੱਗੀ ਹੋਣੀ ਅੱਛਾ ਠੀਕ ਆ ਠੀਕ ਆ ਠੀਕ ਆ ਜੀ ਹੋਰ ਕੀ ਮੋਗੀ ਆ ਰਹੀ 40 ਢਾਲ ਠੀਕ ਆ ਠੀਕ ਆ ਜੀ ਲਓ ਭਾਜੀ ਮੋਟਰ ਵਾਲੀ ਚਵਾਈ ਲੱਗੀ ਆ ਆ ਤੇ ਕੀ ਮੁੱਲ ਭਾਈ ਫਿਰ ਇਹ ਰਾਮ ਨਾ ਇੱਥੇ ਚੋਂਦਾ ਆ ਕਿ ਵੀਰ ਤਾਂ ਆਪਣੇ ਘਰੇ ਚੋਂਦਾ ਉਹ ਗਵਾਂਡੀ ਉੱਥੇ ਲੋਨ ਕਿ ਹੋ ਗਿਆ ਐਨਾ ਪਾਰਟੀ ਫਰਕਾਰ ਠੀਕ ਹੈ ਇਹ ਵੀ ਜਿੱਦਿਆ ਪਾਉਂਦੇ ਵਾਲਾ ਕੰਮ ਹੀ ਕਰੀਏ ਅੱਛਾ ਜੀ 200 ਰੁਪਈਆ ਵਾਲਾ ਹਾਂਜੀ ਹਾਂਜੀ ਤਾਂ ਉਹਨਾਂ ਦੇ ਮੈਂ 75000 ਮੰਨ ਕਰਾਉਂਦੀ 70 ਠੀਕ ਹੈ ਜੀ ਤੇ ਇਹ ਦੇ ਦੀਏ 65000 ਦੀ ਵੇਖ ਲੋ ਇਹ ਕਰ ਦੋ ਮੰਨ ਕਰ ਦਈਏ ਕਰ ਦਈਏ ਜੀ 65000 ਤੇ 200 ਛੋਟ ਕਰਨਾ ਠੀਕ ਹੈ ਠੀਕ ਹੈ ਲਓ ਭਾਈ 68000 ਚੋਂ 200 ਰੁਪਈਆ ਛੋਟ ਬਿਲਕੁਲ ਜੀ ਬਿਲਕੁਲ ਜੀ ਠੀਕ ਹੈ ਠੀਕ ਹੈ ਜੀ ਹਾਂ ਜੀ ਸਾਢੇ 4 ਦੀ ਗੱਭਣ ਸਾਢੇ 6 ਤੇ 7 ਕਿਲੋ ਦੇ ਲਾਗੇ ਦੁੱਧ ਠੀਕ ਹੈ ਠੀਕ ਹੈ ਲਓ ਜੀ ਸਾਢੇ 14 ਦੀ ਚੈੱਕ ਆਪ ਜੀ ਸੀ ਸਾਢੇ 6 ਦੇ ਲਾਗੇ ਪਨੇ ਦੁੱਧ ਬਿਲਕੁਲ ਤਿਆਰ ਤੇ ਆਜੋ ਹੁਣ ਤੀਜੇ ਨੰਬਰ ਤੇ ਚੰਗੇ ਤਗੜੇ ਕੱਤ ਕਾਟ ਦੀ ਮਾਲ ਕਹਣਿਆ ਇਹ ਲਗੀ ਨਾ ਜੇ ਠੀਕ ਹੈ ਠੀਕ ਹੈ ਜੀ ਇਹਦੇ ਵਿੱਚ 1.5 ਲੱਖ ਦੀ ਝੋਟੀ ਲਈ ਲੂ ਜਿਹੜਾ ਵੀ ਕੋਈ ਸਾਮ ਕਰ ਲੂਗਾ ਅੱਛਾ ਜੀ ਇਹਦੇ ਕੋ ਵੀਰ ਜੀ ਇਸ ਟਾਈਮ ਤੇ ਮੰਨ ਲਓ ਇਹ 7 ਤੋਂ 9 ਦੁੱਧ ਹੈ 8 ਕਿਲੋ ਆ ਆਪਾਂ ਸਾਮੇ ਦੇ ਲੋ ਕੇ ਦੇਣਾ ਵਾ ਠੀਕ ਹੈ ਠੀਕ ਹੈ 2 ਮਹੀਨੇ ਦੀ ਗੱਭਣ ਆ ਮੈਂ ਡਾਕਟਰ ਨੂੰ ਦੇ ਨਹੀਂ ਆ ਜੀ ਵੀਰੋ ਨੇ ਮਰੇ ਨਹੀਂਗੇ ਠੀਕ ਹੈ ਠੀਕ ਹੈ ਮੇਲੇ ਕਹੇ ਨੇ ਅચ્છਾ ਜੀ ਤੇ ਆਪਣੇ ਘਰ ਹੁਣ ਵੀਰ ਭਰਾ ਕੋਈ ਚੈੱਕ ਕਰਵਾ ਲੇ ਮੈਂ ਵੀ ਇਤਨਾ ਹੀ ਲੈ ਆਂਦੀ ਉੱਥੇ ਵੀ ਚੈੱਕ ਨਹੀਂ ਹੋਈ ਠੀਕ ਬਹੁਤ ਵਧੀਆ ਜੀ ਖੋਲ ਦਿਓ ਜੀ 100 ਦਾ 100% ਮਤਲਬ ਵੀ ਗੱਭਣਿਆਂ ਮੱਝ ਠੀਕ ਹੈ ਠੀਕ ਹੈ ਜੀ ਕਿੰਨੇ ਰੀਅਲ ਚ ਦੱਸਿਆ ਇਹ ਵੀ ਜੀ 2 ਮਹੀਨੇ ਤੋਂ ਟੱਪ ਗਿਆ ਟਾਈਮ ਇਹਨੂੰ ਤੀਜਾ ਲੱਗਾ ਠੀਕ ਹੈ ਠੀਕ ਹੈ ਲੋ ਭਾਈ ਜੀ ਦੋਵਾਂ ਮਹੀਨਿਆਂ ਤੋਂ ਉੱਪਰ ਹੋ ਗਿਆ ਟਾਈਮ ਆਪਾਂ ਇਹ ਖੋਲਿਓ ਭਾਈ ਜੀ ਇਹਦੇ ਕੋ 8 ਕਿਲੋ ਦੁੱਧ ਜੇ ਤਾਂ ਆਪਾਂ 7 ਕਿਲੋ ਕਹਿ ਕੇ ਦਵਾਂਗੇ ਪਰ ਝੋਟੀ ਵੇਖੋ ਦੋ ਬ ਇਹ ਗਿਆਨ ਬਲੈਕ ਵਿੱਚ ਆ ਗਈ ਹੈ ਤੇ ਸੱਜਣ ਦਾ ਚੰਗਾ ਹੋਣਾ ਫਿਰ ਇਹਦਾ ਰਿਕਾਰਡ ਇਹ ਥੱਲੇ 24 14 ਕਿਲੋ ਕਹਿੰਦੇ ਸੀ ਚੋਇਆ ਪਹਿਲਾਂ ਥੱਲੇ ਠੀਕ ਹੈ ਠੀਕ ਹੈ ਲੋ ਭਜੀ ਦੂਜੇ ਸਵੇਰ ਨੂੰ ਗਾ ਗੱਭਨ ਤੇ ਪਹਿਲੇ ਸਵੇਰ ਇਹਨੇ 14 ਲੀਟਰ ਜਿਹੜਾ ਦੁੱਧ ਕੱਢਿਆ ਉਹਨੇ ਥਾਨ ਚੈੱਕ ਕਰ ਸਕਦੇ ਤੁਸੀਂ ਬਹੁਤ ਜਿਆਦਾ ਵਿਰਲ ਦੇ ਵਿੱਚ ਲੱਗਾ ਵਾ ਕਰੋ ਲਾਗੇ ਤੋਂ ਚੈੱਕ ਕਰ ਡਰ ਕੁਆਲਟੀ ਥਾਨ ਦਾ ਸੈੱਟ ਬਹੁਤ ਸੋਹਣਾ ਲੱਗਾ ਭੀਜੀ ਝੋਟੀ ਨੂੰ ਦੇ ਕੱਦ ਵਜਣ ਵੀ ਫੁੱਲ ਜਿਹਨੂੰ ਕਹਿੰਦੇ ਆ ਫੇਸ ਕੁਆਲਟੀ ਤੁਸੀਂ ਚੈੱਕ ਕਰ ਸਕਦੇ ਜਾਨ ਕਿਹੜਾ ਮੋਹਰਾ ਆ ਗਿਆ ਵਾ ਹੈ ਉਧਰ ਦੀ ਹੈ ਵੇ ਜੀ ਇਧਰ ਦੀ ਆਪਣੀ ਕਾਲੀ ਠੀਕ ਠੀਕ ਸਿਰ ਤੋਂ ਲੈ ਕੇ ਪੂਛ ਤੱਕ ਦਾ ਖਣ-ਪਾਂਡਾ ਵੇ ਕਿੰਨਾ ਸੋਹਣਾ ਲੱਗਾ ਕਰਮਾਲੀ ਨਾ ਬਹੁਤ ਜੀ ਬਹੁਤ ਜਿਆਦਾ ਸ਼ਾਨਦਾਰ ਆ ਜੀ ਕਿਆ ਸਤਾਮ ਜਿਹੜੀ ਦੋਵਾਂ ਮਹੀਨਿਆਂ ਤੋਂ ਤਾਂ ਗੱਬਰ ਨੂੰ ਹੋ ਗਿਆ ਤੇ ਬਾਕੀ ਪਾਈਦਾ ਕਿ ਡਾਕਟਰ ਨੂੰ ਸੱਦਿਆ ਹੀ ਆਇਆ ਨਹੀਂ ਵੀਰ ਇਹਦਾ ਕੀ ਮੁੱਲ ਭਾਈ ਫਿਰ ਇਹਦਾ ਵੀ ਜੀ ਜੇ ਦੇ ਚੱਕ ਪਾਸ ਹੋ ਜਾਂਦੀ ਆਪਣੀ ਅੱਛਾ ਜੀ ਇਹ ਤਾਂ ਮਹੀਨਾ ਮੈਂ 90 ਤੋਂ ਘੱਟ ਨਹੀਂ ਹੀ ਮਈ ਬਣੀ ਅੱਛਾ ਜੀ ਬੋਲੀ ਕੱਪ ਕੱਤੀ ਵਾਲੀ ਮਈ ਆ ਠੀਕ ਹੈ ਠੀਕ ਹੈ ਜੀ ਇਸ ਟਾਈਮ ਤੇ ਆਪਾਂ ਮੰਨ ਲਓ ਕਿ ਖਾਲੀਆਂ ਵਾਲਾ ਇੱਕ ਨਿਕਲ ਆਵੇ ਤੇ ਅਗਲੇ ਦੀ ਕਿਸਮਤ ਹਾਂਜੀ 100% ਮੈਂ ਯਕੀਨ ਰੱਖ ਕੇ ਕਹਿੰਦਾ ਮਈ ਘੱਪਣ ਆ ਠੀਕ ਹੈ ਠੀਕ ਹੈ ਠੀਕ ਹੈ ਜੀ ਹਾਂਜੀ ਠੀਕ ਹੈ ਜੀ ਇਹ ਹੋ ਸਕਦਾ ਮੈਂ ਚੈੱਕ ਵੀ ਕਰਵਾਵਾਂ ਸੀ ਠੀਕ ਹੈ ਜੀ ਇਸ ਟਾਈਮ ਤੇ ਆਪਾਂ ਰੇਟ ਜਾਰੀ ਕਰ ਲਈਏ ਦਾ ਠੀਕ ਹੈ ਜੀ ਜੇ ਦਾ ਵੀਰ ਜੀ ਸੇਮ ਹੀ ਕਰਦੀ ਆ ਉਹਦੇ ਵਾਲੇ 62000 ਦੀ ਇਹ ਵੀ ਦੇ ਦਾਂਗੇ 62 ਮੁੱਲ ਕਰਾਉਂਦਾ ਆ 75 70 ਜਿੰਨਾ ਮਰਜ਼ੀ ਕਰੀਏ ਇੱਥੇ ਬਾਹਰ 200 ਰੁਪਏ ਉਹ ਬਾਜੀ 62000 ਚ 200 ਰੁਪਿਆ ਸ਼ੋਰ ਕਰਦਾ ਇਹਦੀ ਕਰ ਦਾਂਗੇ ਤੇ ਬਾਕੀ ਬਹੁਤ ਜ਼ਿਆਦਾ ਲਾਇਵ ਆਂਦੇ ਆ ਇਹ ਗਾਂਵ ਜੀ ਵੱਡੀਆਂ ਝੋਟੀਆਂ ਮੈਂ ਲੈਂਦੀਆਂ ਵਾਂ ਅੱਛਾ ਜੀ ਇਹ ਆ ਤੇ ਇੱਕ ਨੀਲੀ ਰਵੀ ਦੀ ਆ ਠੀਕ ਹੈ ਠੀਕ ਹੈ ਜੀ ਹਾਂ ਥੋੜਾ ਥੋੜਾ ਟਾਈਮ ਆ ਇਹਨਾਂ ਨੂੰ ਸੁਵਾ ਕੇ ਆਪਾਂ ਦਵਾਂਗੇ ਠੀਕ ਹੈ ਭਰਾਵਾਂ ਨੂੰ ਤੇ ਪਾਵਾਂਗੇ ਜੀ ਨਾ ਚੈੱਕ ਕਰਾ ਦੇ ਨੀਲੀ ਰਵੀ ਦੀ ਆ ਝੋਟੀ ਤੇ ਇਹ ਵੀ 15 ਦਿਨ 20 ਇਹ ਝੋਟੇ ਠੀਕ ਠੀਕ ਹੈ ਜੀ ਵੀ ਇਹ ਪਾਉਂਗੇ ਵੀਡੀਓ ਜੇ ਆਪਾਂ ਠੀਕ ਇਹ ਤਿਆਰ ਕਰਕੇ ਰੱਖੇ ਤਿਆਰ ਕਰਕੇ ਵੀਜੇ ਆ ਵੀ ਜੀ ਇੱਕ ਝੁੱਟੀ ਆਪਾਂ ਪਿਛਲੀ ਵੀਡੀਓ ਚ ਪਾਈ ਆ ਨੀ ਜੀ ਰਾਵ ਜੀ ਹਾਂ ਜੀ ਦੋ ਦਸ ਕਿਲੋ ਕਰ ਗਈ ਆ ਝੁੱਟੀ ਅੱਛਾ ਜੀ ਨਾਲ ਤੇ ਅਪਾਂ 8 ਕਿਲੋ ਤੇ ਪਾਈ ਸੀ ਜਿੱਤੇ ਚੱਟ ਉੱਤਿਆ ਨਾ ਚਲਿਆ ਵਾ ਅੱਛਾ ਜੀ ਫੇਰ ਵੀਰ ਨਾਲ ਸੌਦਾ ਹੋ ਜਾਗੇ ਸੋਈਆ 2000 ਪਾਗਲ ਮੁਰਗੇ ਨਾਂ ਦੇ ਨਾਲ ਬੋਣ ਚੁੱਕਿਆ ਨਾ ਲੈਣੀ ਆ ਜੀ ਠੀਕ ਹੈ ਜੀ ਚਲੋ ਜੇ ਆ ਜੇ ਵੀਡੀਓ ਵੇਖ ਕੇ ਤੇ ਵੀਰ ਭਰਾ ਕੋਈ ਸੌਦਾ ਹੋਵੇ ਤੇ ਲੈ ਜੀ ਬੇਸ਼ੱਕ ਅੱਛਾ ਜੀ ਇਹ ਵੀ ਝੁੱਟੀ ਆਪਾਂ 85000 ਦੀ ਭਾਈ ਨੂੰ ਦਿੱਤੀ 85 ਦੇ ਨਾਲ ਕਿਉਂਕਿ ਅੱਛ ਤੇ ਬਾਕੀ ਵੀਰਾਂ ਗੜਿਆਂ ਜੁੜ ਕੇ ਬੇਨਤੀ ਆ ਬਾਈ ਜੀ ਸਾਈ ਪਾਉਂਦੇ ਜੇ ਤੇ ਪੱਕੀ ਆਪਣੀ ਸਲਾਹ ਘਰੇ ਕਰੇ ਕਰਕੇ ਤੇ ਫਿਰ ਪਸ਼ੂ ਖਰੀਦਿਆ ਕਰੋ ਇਹ ਵੀਰ ਜੀ 15 ਦਿਨਾਂ ਦੀ ਸੂਈ ਹੈ ਪਰ ਦੱਸਿਆ ਇਹ ਬਈ ਬੱਚਾ ਗੱਡੀ ਚ ਮੰਨ ਲਓ ਪੈਰ ਆਦਾ ਨਹੀਂ ਹੈ ਅੱਛਾ ਜੀ ਠੀਕ ਹੈ ਜੀ ਠੀਕ ਹੈ ਜੀ ਛੋਟੀ ਹੁਣ ਮੈਲ ਦੇ ਭਰਾ ਹੀ ਆ ਮਾਲਾ ਵੀ ਮਾਰਦੀ ਆ ਠੀਕ ਹੈ ਠੀਕ ਹੈ ਜੀ ਦੇ ਵਸੇ ਮਦਦ ਨਹੀਂ ਕੋਣੀ ਹਾਂ ਤਾਂ ਨਹੀਂ ਠੀਕ ਹੈ ਜੀ ਹਾਂ ਜੀ ਬੱਚੇ ਸਾਰੇ ਵੀਰਾਂ ਜਿਹੜਾ ਜੁੜਦੇ ਪੈਂਦੇ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਚੈਨਲ ਨੂੰ ਬਾਕੀ ਨਾਲ ਆਪਣੇ ਕੋ ਵੀਡੀਓ ਹੋਰ ਵੀ ਪੱਜਾ ਹੋਵੇ ਤੁਹਾਨੂੰ ਦੱਸਣ ਠੀਕ ਠੀਕ ਬਾਕੀ ਚੰਟੀ ਵਾਲਾ ਇਹ ਮਾਹੌਲ ਬਣਾਇਆ ਹਾਂ ਜੀ ਹਾਂ ਜੀ ਤੇ ਬਾਕੀ ਕੁਝ ਵਿਗਿਆ ਆ ਦੇ ਕੋਈ ਅਗਲੀ ਵੀਡੀਓ ਵਾਸਤੇ ਆ ਤੇ ਵੀਡੀਓ ਪੂਰੀ ਵੇਖ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ